ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਅੱਧੀ ਅਧੂਰੀ ਗੱਲ ਸੁਣ ਕੇ ਸਾਨੂੰ ਸਮਝ ਨਹੀਂ ਲੱਗਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਦੇ ਹੋ ਜੇ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜਰੂਰ ਲਿਖ ਕੇ ਆਉਣਾ ਤਾਂ ਅਵਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸੰਗਤ ਜੀ ਮਹਾਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਇਹ ਤਿੰਨ ਚੀਜ਼ਾਂ ਸਾਡੇ ਪੱਲੇ ਆ ਨਾ ਤਾਂ ਸਾਨੂੰ ਡਰਨ ਦੀ ਘਬਰਾਉਣ ਦੀ ਲੋੜ ਨਹੀਂ ਇਹ ਤਿੰਨ ਚੀਜ਼ਾਂ ਪੱਲੇ ਹੋਣ ਤਾਂ ਕੋਈ ਵਾਰ ਵੀ ਵਿੰਗਾ ਨਹੀਂ ਕਰ ਪਾਉਂਦਾ ਪਾਪ ਕੀ ਭਾਵੇਂ ਕੋਈ ਜਿੰਨਾ ਮਰਜੀ ਜ਼ੋਰ ਲਾ ਲਵੇ ਸਾਡਾ ਨੁਕਸਾਨ ਕਰਨ ਦਾ ਉਹ ਚਾਹ ਕੇ ਵੀ ਸਾਡਾ ਨੁਕਸਾਨ ਨਹੀਂ ਕਰ ਪਾਵੇਗਾ ਸਾਡਾ ਮਾਰਾ ਨਹੀਂ ਕਰ ਪਾਵੇਗਾ ਮਹਾਪੁਰਖ ਜੀ ਕਹਿੰਦੇ ਇਹ ਤਿੰਨ ਚੀਜ਼ਾਂ ਪੱਲੇ ਹੋਣ ਤਾਂ ਮਨ ਦੀਆਂ ਸਾਰੀਆਂ ਸ਼ੁਭ ਇਸ਼ਾਵਾ ਜਰੂਰ ਪੂਰੀਆਂ ਹੁੰਦੀਆਂ ਨੇ ਇਹ ਤਿੰਨ ਚੀਜ਼ਾਂ ਕਰਕੇ ਸਤਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਐਨੇ ਖੁਸ਼ ਹੁੰਦੇ ਨੇ ਐਨੇ ਮਿਹਰਬਾਨ ਹੁੰਦੇ ਨੇ ਕਿ ਉਹ ਮੰਗੀਆਂ ਬਰਾਤਾਂ ਤਾਂ ਪੂਰੀਆਂ ਹੁੰਦੀਆਂ ਹੀ ਨੇ ਬਲਕਿ ਸਤਗੁਰ ਸੱਚੇ ਪਾਤਸ਼ਾਹ ਆਪਣੀ ਮਰਜ਼ੀ ਦੇ ਨਾਲ ਖੁਸ਼ ਹੋ ਕੇ ਉਹ ਦਾਤਾ ਉਹ ਚੀਜ਼ਾਂ ਵੀ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਨੇ ਜਿਨ੍ਹਾਂ ਦੀ ਅਸੀਂ ਕਦੇ ਕਲਪਨਾ ਵੀ ਨਾ ਕੀਤੀ ਹੋਵੇ ਝੋਲਨਾ ਛੋਟੀਆਂ ਪੈ ਜਾਂਦੀਆਂ ਨੇ ਤਾਂ ਉਹ ਤਿੰਨ ਚੀਜ਼ਾਂ ਕਿਹੜੀਆਂ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆ ਸਤਿਗੁਰ ਸੱਚੇ ਪਾਤਸ਼ਾਹ ਦਾ ਸੱਚਾ ਨਾਮ ਮਹਾਪੁਰਖ ਜੀ ਕਹਿੰਦੇ ਜੇਕਰ ਸਾਡੇ ਪੱਲੇ ਨਾਮ ਆ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਪੂਰਾ ਹੈ ਨਾ ਤਾਂ ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਪ੍ਰਤੱਖ ਵਰਤ ਜਾਂਦੇ ਨੇ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ ਇਹ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਪਰ ਜੇਕਰ ਕੋਈ ਏ ਜਾਵੇ ਵੀ ਅਸੀਂ ਇਸ ਮਨੁੱਖ ਦਾ ਮਾੜਾ ਕਰੀਏ ਕੋਈ ਸਾਡੇ ਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕਰੇ ਸਾਡੇ ਨਾਲ ਕੋਈ ਟੱਕਾ ਕਰਨ ਦੀ ਕੋਸ਼ਿਸ਼ ਕਰੇ ਤਾਂ ਇਹ ਨਹੀਂ ਹੋ ਸਕਦਾ ਮੁਕਤੀ ਗੱਲ ਇਹ ਵੀ ਕੋਈ ਵੀ ਮਾੜਾ ਇਨਸਾਨ ਕੋਈ ਮਾੜੀ ਸ਼ਕਤੀ ਚਾਹ ਕੇ ਵੀ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗੀ ਜੇਕਰ ਸਾਡੇ ਪੱਲੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਆ ਉਹਨਾਂ ਦੇ ਉੱਤੇ ਸਾਡਾ ਭਰੋਸਾ ਪੂਰਾ ਹੈ ਮੇਰੇ ਚੌਥੇ ਪਾਸ਼ਾ ਤਾਂਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਵੀ ਸਾਨੂੰ ਇਹੋ ਗੱਲ ਸਮਝਾਉਂਦੇ ਨੇ ਸਤਿਗੁਰ ਸੱਚੇ ਪਾਸ਼ਾ ਕਹਿੰਦੇ ਤੇਰੇ ਮਨ ਦੀਆਂ ਸਾਰੀਆਂ ਇਸ਼ਾਮਪੂਰੀਆਂ ਹੋ ਜਾਣਗੀਆਂ ਤੇਰਾ ਲੋਕ ਤੇਰਾ ਪਰਲੋਕ ਸਹਿਲਾ ਹੋ ਜਾਵੇਗਾ ਤੇਰੀਆਂ دنیਵੀ ਮੰਗਾਂ ਵੀ ਪੂਰੀਆਂ ਹੋਣਗੀਆਂ ਤੇਰੀਆਂ ਅਧਿਆਤਮਿਕ ਮੰਗਾਂ ਵੀ ਪੂਰੀਆਂ ਹੋਣਗੀਆਂ ਬਸ ਇੱਕ ਕੰਮ ਕਰ ਲੈ ਸਤਗੁਰ ਸੱਚੇ ਪਾਸ਼ਾ ਕਹਿੰਦੇ ਇਸ਼ਾਪੂਰਕ ਸਰਬ ਸੁਖ ਦਾਤਾ ਹਰ ਤਾਂ ਕੇ ਵਸ ਹੈ ਕਾਮ ਤੀਨ ਸਤਗੁਰ ਸੱਚੇ ਪਾਸ਼ਾ ਕਹਿੰਦੇ ਜੋ ਸਤਗੁਰ ਸੱਚੇ ਪਾਸ਼ਾ ਦੇ ਹੱਥ ਵਸ ਸਭ ਕੁਝ ਆ ਉਸ ਸਤਗੁਰ ਸੱਚੇ ਪਾਸ਼ਾ ਦਾ ਸੱਚਾ ਨਾਮ ਧਿਆ ਤੂੰ ਨਾਮ ਜਪ ਨਾਮ ਜਪਣ ਦੇ ਵਿੱਚ ਹੀ ਸਾਰੇ ਸੁੱਖ ਨੇ ਨਾਮ ਜਪਣ ਦੇ ਵਿੱਚ ਹੀ ਤੇਰੀ ਭਲਾਈ ਆ ਤੂੰ ਨਾਮ ਜਪਿਆ ਕਰ ਤੈਨੂੰ ਮੂੰਹੋਂ ਬੋਲ ਕੇ ਕੁਝ ਵੀ ਮੰਗਣਾ ਨਹੀਂ ਪੈਣਾ ਸਤਿਗੁਰ ਸੱਚੇ ਪਾਤਸ਼ਾ ਆਪੇ ਹੀ ਤੇਰੇ ਉੱਤੇ ਕਿਰਪਾ ਕਰ ਦੇਣਗੇ ਤੇ ਬਾਬਾ ਆਨੰਦ ਸਿੰਘ ਜੀ ਵੀ ਇੱਕ ਗੱਲ ਬੜੇ ਵਧੀਆ ਤਰੀਕੇ ਦੇ ਨਾਲ ਸਮਝਾਉਂਦੇ ਸੀ ਬਾਬਾ ਜੀ ਕਹਿੰਦੇ ਭਲੇ ਆ ਤੂੰ ਜਿਸ ਦਿਨ ਤੋਂ ਵੀ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਸੱਚੇ ਨਾਮ ਦੇ ਨਾਲ ਜੁੜ ਗਿਆ ਨਾਮ ਜਪਣਾ ਸ਼ੁਰੂ ਕਰ ਦਿੱਤਾ ਤਾਂ ਤੇਰੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ ਭਾਵੇਂ ਤੇਰੇ ਤਨ ਸੰਬੰਧੀ ਮਨ ਸੰਬੰਧੀ ਭਾਵੇਂ ਤਨ ਸੰਬੰਧੀ ਸਾਰੀਆਂ ਦੂਰ ਹੋ ਜਾਣਗੀਆਂ بس ਇਹਨਾ ਚੇਤੇ ਰੱਖੀਂ ਕਿ ਜਦੋਂ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਵਧ ਗਏ ਨਾ ਸੁੱਖ ਵਧਣ ਦੇ ਨਾਲ-ਨਾਲ ਆਪਣੀ ਨਾਮ ਦੀ ਕਮਾਈ ਵੀ ਵਧਾ ਦੇਵੀਂ ਕਿਉਂਕਿ ਬਹੁਤੇ ਲੋਕ ਕੀ ਕਰਦੇ ਨੇ ਜਦੋਂ ਜ਼ਿੰਦਗੀ ਵਿੱਚ ਸੁੱਖ ਪਦਾਰਥ ਆ ਜਾਂਦੇ ਨੇ ਸੁੱਖ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਨੇ ਪਰ ਬਾਬਾ ਅਨੰਦ ਸਿੰਘ ਜੀ ਕਹਿੰਦੇ ਸਨ ਭਾਈ ਪਤੰਗ ਜਿੰਨੀ ਉੱਚੀ ਉੱਤੇ ਉਹਨੂੰ ਡੋਰ ਵੀ ਉੰਨੀ ਲੰਬੀ ਚਾਹੀਦੀ ਆ ਤਾਂ ਜਿਵੇਂ-ਜਿਵੇਂ ਤੇਰੀ ਜ਼ਿੰਦਗੀ ਵਿੱਚ ਸੁੱਖ ਹੋਣ ਤੇਰਾ ਨਿਤਨੇਮ ਵਧਣਾ ਚਾਹੀਦਾ ਹੈ ਤੇਰੇ ਨਾਮ ਦੀ ਕਮਾਈ ਤੇਰੀ ਭਜਨ ਬੰਦਗੀ ਵਧਣੀ ਚਾਹੀਦੀ ਆ ਜਾਈ ਦਿਆ ਫਿਰ ਦੇਖਣਾ ਸਤਿਗੁਰ ਸੱਚੇ ਪਾਸ਼ਾ ਸਤਾ ਹੀ ਮਿਹਰਬਾਨ ਰਹਿਣਗੇ ਮਹਾਪੁਰਖ ਜੀ ਕਹਿੰਦੇ ਜੇਕਰ ਕੋਈ ਗਰੀਬੀ ਦਾ ਸਤਾਇਆ ਹੋਇਆ ਹੈ ਕਿਉਂਕਿ ਬਹੁਤੇ ਲੋਕ ਤੰਨੇ ਦੀ ਪ੍ਰਾਪਤੀ ਦੇ ਲਈ ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਭਟਕਣਾ ਸ਼ੁਰੂ ਕਰ ਦਿੰਦੇ ਆ ਕਈ ਤਰ੍ਹਾਂ ਦੇ ਕੂਨੇ ਟੋਟ ਕੇ ਉਪਾ ਕਰਨੇ ਸ਼ੁਰੂ ਕਰ ਦਿੰਦੇ ਆ ਪਰ ਮਹਾਪੁਰਖ ਜੀ ਕਹਿੰਦੇ ਗੁਰਨਾਨਕ ਪਾਸ਼ਾ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ ਬਸ ਸਾਡਾ ਭਰੋਸਾ ਪੂਰਾ ਹੋਵੇ ਸਾਡਾ ਭਰੋਸਾ ਪੱਕਾ ਹੋਵੇ ਤਾਂ ਸਭ ਦਾਤਾ ਮਿਲ ਜਾਂਦੀਆਂ ਨੇ ਸੱਚੇ ਨਾਮ ਚੋਂ ਹੀ ਸਭ ਕੁਝ ਮਿਲ ਜਾਂਦਾ ਹੈ ਜਦੋਂ ਸਤਗੁਰ ਸੱਚੇ ਪਾਸ਼ਾ ਦਾ ਸੱਚਾ ਨਾਮ ਸਾਡੇ ਹਿਰਦੇ ਵਿੱਚ ਵਸਦਾ ਹੈ ਨਾ ਉਦੋਂ ਸਭ ਕੁਝ ਹੋ ਜਾਂਦਾ ਹੈ ਤਾਂ ਉਹ ਨਾਮ ਕਿਹੜਾ ਹੈ ਵਾਹਿਗੁਰੂ ਮੰਤਰ ਮੂਲ ਮੰਤਰ ਜੀ ਦਾ ਜਾਪ ਭਾਵੇਂ ਕਿਸੇ ਵੀ ਤਰੀਕੇ ਦੇ ਨਾਲੋਂ ਸਤਿਗੁਰ ਸੱਚੇ ਪਾਤਸ਼ਾਹ ਦੇ ਸੋਹਣੇ ਚਰਨਾਂ ਦੇ ਨਾਲ ਜੁੜ ਜਾਓ ਉਹਨੂੰ ਯਾਦ ਕਰਨਾ ਸ਼ੁਰੂ ਕਰਦੋ ਜਿਸ ਵੀ ਨਾਮ ਦੇ ਨਾਲ ਯਾਦ ਕਰਦੇ ਹੋ ਵਾਹਿਗੁਰੂ ਜੀ ਕਹਿੰਦੇ ਹੋ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ ਗੁਰਬਾਣੀ ਦਾ ਪਾਠ ਕਰਦੇ ਹੋ ਜਿਸ ਵੀ ਤਰੀਕੇ ਦੇ ਨਾਲ ਜਪੋ ਪਰ ਨਾਮ ਜਰੂਰ ਜਪੋ ਅੰਬਰ ਤੇ ਵੇਲੇ ਉੱਠ ਕੇ ਜਪੋ ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਕਿੰਨੇ ਮਿਹਰਬਾਨ ਹੁੰਦੇ ਨੇ ਇੱਦਾਂ ਕਹਿੰਦੇ ਨਾ ਕਮਾਈ ਵਾਲੇ ਸੰਤ ਮਹਾਕੁਰਖ ਬਾਬਾ ਇਸਰ ਸਿੰਘ ਜੀ ਦੇ ਸਮੇਂ ਦੀ ਗੱਲ ਆ ਇੱਥੇ ਹੁਣ ਜੋ ਗੱਲ ਆਪਾਂ ਕਰਨ ਜਾ ਰਹੇ ਆ ਨਾ ਇਹਨੂੰ ਧਿਆਨ ਨਾਲ ਸੁਣਨਾ ਇਹਨੂੰ ਨੋਟ ਕਰ ਲੈਣਾ ਕਿਉਂਕਿ ਇਹ ਸਾਡੇ ਲਈ ਵੀ ਇੱਕ ਜੁਗਤੀ ਆ ਕਹਿੰਦੇ ਬਾਬਾ ਜੀ ਦੇ ਸਮੇਂ ਦੇ ਵਿੱਚ ਰਾਗੀ ਹੋਏ ਸੁਰਜਨ ਸਿੰਘ ਜੀ ਕੀਰਤਨ ਤੋਂ ਹੀ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਪਰ ਕੀਰਤਨ ਤੋਂ ਉਹਨਾਂ ਨੂੰ ਕੋਈ ਕਮਾਈ ਨਾ ਹੁੰਦੀ ਕਿਉਂਕਿ ਆਪਾਂ ਕਈ ਵਾਰ ਹੁਣ ਵੀ ਦੇਖਦੇ ਆ ਨਾ ਗੁਰੂ ਘਰੇ ਜਾਂਦੇ ਆ ਤਾਂ ਆਪਾਂ ਗੁਰੂ ਦੀ ਗੋਲਕ ਦੇ ਵਿੱਚ ਤਾਂ ਮਾਇਆ ਭੇਟ ਕਰ ਦਿੰਨੇ ਆ ਪਰ ਕਈ ਲੋਕ ਗੁਰੂ ਘਰ ਦੇ ਕੀਰਤਨੀਏ ਨੂੰ ਰਾਗੀ ਸਿੰਘ ਨੂੰ ਕੋਈ ਬਹੁਤਾ ਸਤਿਕਾਰ ਨਹੀਂ ਦਿੰਦੇ ਉਸੇ ਤਰ੍ਹਾਂ ਰਾਗੀ ਸੁਰਜਨ ਸਿੰਘ ਜੀ ਦੇ ਨਾਲ ਵੀ ਹੁੰਦਾ ਇਸ ਕਰਕੇ ਉਹਨਾਂ ਦੇ ਕਰਦੇ ਹਾਲਾਤ ਬਹੁਤੇ ਚੰਗੇ ਨਹੀਂ ਸਨ ਘਰ ਵਿੱਚ ਗਰੀਬੀ ਸੀ ਪਰ ਕਹਿੰਦੇ ਬਾਬਾ ਈਸਰ ਸਿੰਘ ਜੀ ਨੇ ਉਹਨਾਂ ਨੂੰ ਪ੍ਰਜਾਨਾ ਅਮਰਤ ਵੇਲੇ 40 ਮਾਲਾ ਮੂਲ ਮੰਤਰ ਜੀ ਦੇ ਜਾਪ ਦਾ ਨੀਮ ਦਿੱਤਾ ਕਹਿੰਦੇ ਜਿਸ ਦਿਨ ਤੋਂ ਰਾਗੀ ਸੁਰਜਨ ਸਿੰਘ ਜੀ ਨੇ 40 ਮਾਲਾ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਉਹਨਾਂ ਦੀ ਤਾਂ ਜ਼ਿੰਦਗੀ ਹੀ ਬਦਲ ਗਈ ਕਹਿੰਦੇ ਕੀਰਤਨ ਤਾਂ ਉਹ ਪਹਿਲਾਂ ਵੀ ਕਰਦੇ ਸਨ ਪਰ ਕੋਈ ਨਹੀਂ ਸੀ ਸੁਣਦਾ ਪਰ ਜਿਸ ਦਿਨ ਤੋ ਹਿਰਦੇ ਵਿੱਚ ਨਾਮ ਵਸ ਗਿਆ ਫਿਰਦੇ ਵਿੱਚ ਗੁਰਨਾਨਕ ਪਾਸ਼ਾ ਆਪ ਬੈਠ ਕੇ ਕਹਿੰਦੇ ਇੱਕ ਦਿਨ ਉਹਨਾਂ ਦੇ ਕੀਰਤਨ ਤੋਂ ਖੁਸ਼ ਹੋ ਕੇ ਇੱਕ ਅਮੀਰ ਸੇਠ ਨੇ ਉਹਨਾਂ ਨੂੰ ਆਪਣੀ ਗੱਡੀ ਪੇਟ ਕਰ ਦਿੱਤੀ ਕਿ ਆ ਕਿ ਤੁਸੀਂ ਗੁਰੂ ਘਰ ਦੇ ਕੀਰਤਨੀਏ ਹੋ ਇੰਨਾ ਸੋਹਣਾ ਕੀਰਤਨ ਕਰਦੇ ਹੋ ਤੁਸੀਂ ਪੈਦਲ ਆਉਂਦੇ ਜਾਂਦੇ ਨਹੀਂ ਸ਼ੋਭਦੇ ਇਸ ਕਰਕੇ ਅਸੀਂ ਤੁਹਾਨੂੰ ਗੱਡੀ ਪੇਟ ਕਰਨਾ ਚਾਹੁੰਦੇ ਹਾਂ ਕਹਿੰਦੇ ਰਾਗੀ ਸੋਚਨ ਸਿੰਘ ਜੀ ਨੇ ਕਿਹਾ ਕਿ ਭਾਈ ਅਸੀਂ ਗੱਡੀ ਦਾ ਕੀ ਕਰਾਂਗੇ ਸਾਨੂੰ ਗੱਡੀ ਚਲਾਉਣੀ ਨਹੀਂ ਆਉਂਦੀ ਤਾਂ ਕਹਿੰਦੇ ਉਹ ਸੇਠ ਨੇ ਕਿਹਾ ਬਾਬਾ ਜੀ ਅਸੀਂ ਤੁਹਾਨੂੰ ਡਰਾਈਵਰ ਵੀ ਰੱਖ ਦਿੰਦੇ ਹਾਂ ਕਹਿੰਦੇ ਇਹ ਰਾਗੀ ਸਿੰਘ ਨੇ ਫਿਰ ਕਿਹਾ ਕਿ ਭਾਈ ਸਾਹਿਬ ਜੀ ਡਰਾਈਵਰ ਰੱਖ ਕੇ ਮੈਂ ਕੀ ਕਰਾਂਗਾ ਡਰਾਈਵਰ ਦੀ ਤਨਖਾਹ ਕਿੱਥੋਂ ਦਵਾਂਗਾ ਮੇਰੇ ਤਾਂ ਘਰ ਦਾ ਆਪਣਾ ਹੀ ਗੁਜ਼ਾਰਾ ਮਸਾਉਂਦਾ ਹੈ ਤਾਂ ਕਹਿੰਦੇ ਉਹ ਸੇਠ ਨੇ ਕਿਹਾ ਤੁਸੀਂ ਫਿਕਰ ਨਾ ਕਰੋ ਅਸੀਂ ਤੁਹਾਨੂੰ ਡਰਾਈਵਰ ਵੀ ਰੱਖ ਕੇ ਦਵਾਂਗੇ ਕਹਿੰਦੇ ਫਿਰ ਇਹਨਾਂ ਨੇ ਕਿਹਾ ਬਈ ਡਰਾਈਵਰ ਤਾਂ ਰੱਖ ਦੋਗੇ ਗੱਡੀ ਦੇ ਵਿੱਚ ਅਸੀਂ ਤੇਲ ਕਿੱਥੋਂ ਪਾਉਣਾ ਹੈ ਤਾਂ ਕਹਿੰਦੇ ਉਹ ਅਮੀਰ ਸੇਠ ਨੇ ਆਪਣਾ ਕਾਰਡ ਕੱਢ ਕੇ ਉੱਪਰ ਕੁਝ ਲਿਖ ਕੇ ਇਹਨਾਂ ਨੂੰ ਦੇ ਦਿੱਤਾ ਤੇ ਕਿਹਾ ਰਜਾਨਾ ਇਸ ਜਗ੍ਹਾ ਤੋਂ ਇਸ ਕਾਰ ਦੀ ਟੈਂਕੀ ਤੇਲ ਦੇ ਨਾਲ ਪਰਵਾ ਲਿਆ ਕਰਿਓ ਬਿੱਲ ਅਸੀਂ ਦਿਆਂ ਕਰਾਂਗੇ ਸੋ ਕਹਿਣ ਦਾ ਭਾਵ ਇਹ ਹੈ ਕਿ ਜਿਸ ਦਿਨ ਤੋਂ ਹਿਰਦੇ ਦੇ ਵਿੱਚ ਨਾਮ ਵਸ ਗਿਆ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਦਾ ਪੱਲਾ ਫੜ ਲਿਆ ਸਤਿਗੁਰ ਸੱਚੇ ਪਾਤਸ਼ਾਹ ਨੇ ਕਿੰਨੀ ਜ਼ਿੰਦਗੀ ਬਦਲ ਦਿੱਤੀ ਇਹ ਯੁਗਤ ਸਾਡੇ ਲਈ ਵੀ ਆ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਦੀ ਮੁਸੀਬਤ ਦੀ ਘੜੀ ਆਵੇ ਕਦੇ ਵੀ ਡੋਲਣਾ ਨਹੀਂ ਆ ਆਪਣੇ ਗੁਰੂ ਦਾ ਦਰ ਨਹੀਂ ਛੱਡਣਾ ਬਲਕਿ ਨਿਤ ਨਾਮ ਵਧਾ ਦੇਣਾ ਹੈ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਲਾਉਣੀ ਆ ਸਿੱਖ ਦੀ ਆਸ ਅਤੇ ਅਰਦਾਸ ਗੁਰੂ ਅੱਗੇ ਹੋਵੇ ਤੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਹੋਵੇ ਸਭ ਕੁਝ ਮਿਲ ਜਾਂਦਾ ਹੈ ਇਹ ਯੋਗਤ ਸਾਡੇ ਲਈ ਵੀ ਆ ਇਹਨੂੰ ਨੋਟ ਕਰੇ ਹੋ ਜੇ ਹੁਣ ਗੱਲ ਕਰਦੇ ਆ ਆਪਾਂ ਇਸ ਤੋਂ ਅੱਗੇ ਦੂਸਰੀ ਚੀਜ਼ ਦੀ ਪਹਿਲਾਂ ਗੱਲ ਕੀਤੀ ਆ ਆਪਾਂ ਨਾਮ ਦੀ ਆਪਣੇ ਗੁਰੂ ਦੇ ਉੱਤੇpropto ਦੀ ਉਸ ਤੋਂ ਬਾਅਦ ਆ ਦੂਸਰੀ ਚੀਜ਼ ਮਹਾਪੁਰਖ ਜੀ ਕਹਿੰਦੇ ਜੇਕਰ ਸਾਡੀ ਨੀਅਤ ਸੱਚੀ ਸੁੱਚੀ ਆ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਈਰਖਾ ਨਹੀਂ ਆ ਵੈਰ ਵਿਰੋਧ ਨਹੀਂ ਆ ਸਾਡੇ ਮਨ ਦੇ ਵਿੱਚ ਕਿਸੇ ਮਾੜੀ ਦੀ ਭਾਵਨਾ ਨਹੀਂ ਆਣਾ ਤਾਂ ਸਾਡਾ ਕਦੇ ਵੀ ਮਾੜਾ ਹੋ ਨਹੀਂ ਸਕਦਾ ਸਾਡਾ ਮਾੜਾ ਹੋਣਾ ਹੀ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਅਸੀਂ ਦੂਜਿਆਂ ਬਾਰੇ ਮਾੜਾ ਸੋਚਦੇ ਹਾਂ ਦੂਜਿਆਂ ਦੇ ਪ੍ਰਤੀ ਮਨ ਵਿੱਚ ਈਰਖਾ ਰੱਖਦੇ ਹਾਂ ਪਾਏ ਕਬ ਕਰਨਾ ਛੱਡ ਦੇਣਾ ਹੈ ਜਿਸ ਦਿਨ ਮਨ ਦੀ ਈਰਖਾ ਨਿਕਲ ਗਈ ਸਭ ਕੁਝ ਸਾਡੇ ਨਾਲ ਵਧੀਆ ਹੋਵੇਗਾ ਸਿਆਣੇ ਕਹਿੰਦੇ ਇੱਤਾਂ ਨੂੰ ਹੀ ਬਰਾਤਾਂ ਮਿਲਦੀਆਂ ਨੇ ਆਪਣੀ ਨੀਅਤ ਨੂੰ ਸੱਚੀ ਸੁੱਚੀ ਰੱਖਣਾ ਹੈ ਜੇ ਨੀਅਤ ਦੇ ਵਿੱਚ ਖੋਟ ਆ ਤਾਂ ਸਾਡੀ ਕੀਤੀ ਹੋਈ ਸਾਰੀ ਨੇਕ ਕਮਾਈ ਵਿਅਰਥ ਚਲੀ ਜਾਵੇਗੀ ਪਰ ਜੇਕਰ ਸਾਡੀ ਨੀਅਤ ਸੱਚੀ ਸੁੱਚੀ ਹੈ ਨਾ ਤਾਂ ਫਿਰ ਇੱਤਾਂ ਨੂੰ ਮਰਾਦਾ ਜ਼ਰੂਰ ਮਿਲਦੀਆਂ ਨੇ ਸੱਚੀਆਂ ਨੀਤਾਂ ਨੂੰ ਭਾਗ ਜਰੂਰ ਲੱਗਦੇ ਨੇ ਤਾਂ ਮਨ ਦੀ ਜੂੜ ਵੀ ਈਰਖਾ ਹੈ ਕਿਸੇ ਦੇ ਪ੍ਰਤੀ ਮਨ ਵਿੱਚ ਗੁੱਸਾ ਹੈ ਜਾਂ ਤੁਹਾਨੂੰ ਕੋਈ ਬੰਦਾ ਚੰਗਾ ਨਹੀਂ ਲੱਗਦਾ ਤਾਂ ਉਹਦੇ ਅੱਜ ਤੋਂ ਭਲਾ ਮੰਗਣਾ ਸ਼ੁਰੂ ਕਰ ਦੋ ਭਲਾ ਮੰਗ ਕੇ ਦੇਖੋ ਸਤਿਗੁਰ ਸੱਚੇ ਪਾਸ਼ਾ ਬਹੁਤ ਖੁਸ਼ ਹੋਉਣਗੇ ਉਸ ਤੋਂ ਬਾਅਦ ਆ ਤੀਸਰੀ ਚੀਜ਼ ਉਹ ਹੈ ਸਾਡੇ ਹੱਥੀਂ ਕੀਤੀ ਹੋਈ ਸੇਵਾ ਸੇਵਾ ਗੁਰੂ ਘਰੇ ਕਰੋ ਭਾਵੇਂ ਕਿਸੇ ਲੋੜਵੰਦੇ ਕਿਸੇ ਗਰੀਬ ਦੀ ਮਦਦ ਕਰ ਦੋ ਕਿਸੇ ਜੀਵ ਜੰਤੂ ਜਾਨਵਰ ਦੀ ਮਦਦ ਕਰੋ ਇਹ ਸਾਰੀ ਕੀਤੀ ਹੋਈ ਸੇਵਾ ਜ਼ਰੂਰ ਲਿਖੇ ਲੱਗਦੀ ਆ ਪਰ ਸਾਰੀਆਂ ਸੇਵਾਵਾਂ ਇਹ ਜਿਹੜੀਆਂ ਆਪਾਂ ਬਾਹਰ ਸੇਵਾਵਾਂ ਕਰਦੇ ਆ ਨਾ ਇੰਨਾ ਤੋਂ ਪਹਿਲਾਂ ਸੇਵਾ ਸਾਡੇ ਘਰ ਦੇ ਵਿੱਚ ਆ ਸਾਡੇ ਮਾਪਿਆਂ ਦੀ ਸਾਡੇ ਬਜ਼ੁਰਗਾਂ ਦੀ ਜੇਕਰ ਅਸੀਂ ਆਪਣੇ ਮਾਪਿਆਂ ਦੀ ਸਹੀ ਧਾਮ ਸੰਭਾਲ ਕਰਦੇ ਆ ਬਜ਼ੁਰਗਾਂ ਦੀ ਸੇਵਾ ਕਰਦੇ ਆ ਫਿਰ ਹੀ ਸਾਡੀਆਂ ਕੀਤਿਆਂ ਹੋਈਆਂ ਬਾਕੀ ਸੇਵਾਵਾਂ ਸਫਲ ਨੇ ਜੇ ਅਸੀਂ ਘਰ ਵਿੱਚ ਸੇਵਾ ਨਹੀਂ ਕਰਦੇ ਤਾਂ ਬਾਹਰ ਜਿੰਨੀ ਮਰਜ਼ੀ ਸੇਵਾ ਕਰ ਲਓ ਬਾਠ ਪੂਜਾ ਕਰ ਲਓ ਦਾਨ ਪੁੰਨ ਕਰ ਲਓ ਕੋਈ ਲੇਖੇ ਨਹੀਂ ਲੱਗਣਾ ਕਿਸੇ ਦਾ ਪਲ ਨਹੀਂ ਮਿਲਣਾ ਪਹਿਲੀ ਸੇਵਾ ਸਾਨੂੰ ਸ਼ਤਗੁਰ ਸੱਚੇ ਪਾਸ਼ਾ ਨੇ ਸਾਡੇ ਘਰ ਦੇ ਵਿੱਚ ਬਖਸ਼ੀ ਆ ਸਾਡੇ ਮਾਪਿਆਂ ਦੇ ਰੂਪ ਵਿੱਚ ਸਾਡੇ ਬਜ਼ੁਰਗਾਂ ਦੇ ਰੂਪ ਦੇ ਵਿੱਚ ਜੋ ਬੱਚਾ ਆਪਣੇ ਮਾਂ-ਬਾਪ ਦੇ ਕਹਣੇ ਵਿੱਚ ਰਹਿੰਦਾ ਹੈ ਮਾਂ-ਬਾਪ ਦਾ ਸਤਕਾਰ ਕਰਦਾ ਹੈ ਸੇਵਾ ਕਰਦਾ ਹੈ ਨਾ ਉਹਦੀ ਉਹ ਕੀਤੀ ਹੋਈ ਸੇਵਾ ਨੂੰ ਉਰੰਗ ਭਾਗ ਜਰੂਰ ਲੱਗਦੇ ਨੇ ਅਤੇ ਇੰਨੇ ਲੱਗਦੇ ਆ ਵੀ ਲੋਕ ਦੇਖ ਕੇ ਹਰਾਮ ਹੋ ਜਾਂਦੇ ਆ ਤਾਂ ਸੇਵਾ ਕਰਨੀ ਆ ਕਿਉਂਕਿ ਦੇਖੋ ਸੇਵਾ ਉਹੀ ਕਰ ਸਕਦਾ ਹੈ ਕਿਸੇ ਦੀ ਮਦਦ ਉਹੀ ਕਰ ਸਕਦਾ ਜਿਹਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਹੈ ਅਤੇ ਜਦੋਂ ਅਸੀਂ ਕਿਸੇ ਦਿੱਤੇ ਤਰਸ ਕਰਦੇ ਆ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਤਰਸ ਕਰਦੇ ਨੇ ਜਦੋਂ ਅਸੀਂ ਕਿਸੇ ਦੀ ਸੰਬੰਧਿਤ ਕਰਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਮਦਦ ਕਰਦੇ ਨੇ ਫਿਰ ਸਾਨੂੰ ਬਿਨਾ ਬੋਲਿਆ ਬਿਨਾ ਮੰਗਿਆ ਹੀ ਬਹੁਤ ਕੁਝ ਦਿੰਦੇ ਨੇ ਜਿਵੇਂ ਦੁਨਿਆਵੀ ਮਾਂ-ਬਾਪ ਦੀ ਗੱਲ ਕਰੀਏ ਤਾਂ ਜਿਹੜਾ ਬੱਚਾ ਆਪਣੇ ਮਾਂ-ਬਾਪ ਦੇ ਕਹਿਣੇ ਵਿੱਚ ਹੁੰਦਾ ਹੈ ਮਾਂ-ਬਾਪ ਦੀ ਆਗਿਆ ਦਾ ਪਾਲਣ ਕਰਦਾ ਹੈ ਆਪਣੇ ਮਾਪੇ-ਮਾਪ ਦੀਆਂ ਦਿੱਤੀਆਂ ਸਿੱਖਿਆਵਾਂ ਸੰਸਕਾਰਾਂ ਦੇ ਅਨੁਸਾਰ ਚੱਲਦਾ ਹੈ ਉਹ ਬੱਚਾ ਮਾਪੇ-ਮਾਪ ਨੂੰ ਕਿੰਨਾ ਪਿਆਰਾ ਲੱਗਦਾ ਹੈ ਬਸ ਉਸੇ ਤਰ੍ਹਾਂ ਸਾਡੇ ਪਰਮਪਿਤਾ ਪਰਮਾਤਮਾ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਕਿ ਸਰਬੱਤ ਦਾ ਭਲਾ ਕਰਨਾ ਹੈ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਕੋਈ ਈਰਖਾ ਨਹੀਂ ਰੱਖਣੀ ਕਿਸੇ ਦਾ ਮਾੜਾ ਨਾ ਸੋਚਣਾ ਨਾ ਮਾੜਾ ਕਰਨਾ ਜਦੋਂ ਅਸੀਂ ਆਪਣੇ ਗੁਰੂ ਪਾਤਸ਼ਾਹ ਜੀਆਂ ਦਿੱਤੀਆਂ ਹੋਣੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਾਂਗੇ ਤਾਂ ਅਸੀਂ ਵੀ ਗੁਰੂ ਨੂੰ ਬੜੇ ਪਿਆਰੇ ਲੱਗਦੇ ਆ ਤਾਂ ਮਨ ਦੇ ਵਿੱਚ ਹਮੇਸ਼ਾ ਹਰੇਕ ਜੀਵ ਦੇ ਪ੍ਰਤੀ ਤਰਸ ਦੀ ਦਇਆ ਦੀ ਭਾਵਨਾ ਰੱਖਣੀ ਆ ਮਦਦ ਦੇ ਲਈ ਤਿਆਰ ਪਰ ਤਿਆਰ ਰਹਿਣਾ ਹੈ ਭਾਵੇਂ ਕੋਈ ਕੋਣੋਖਿਆ ਉਹ ਮਨੁੱਖ ਭਾਵੇਂ ਸਾਡਾ ਕੋਈ ਵੈਰੀ ਦੁਸ਼ਮਣ ਵੀ ਕਿਉਂ ਨਾ ਹੋਵੇ ਪਰ ਜੇ ਉਹਨੂੰ ਲੋੜਿਆ ਜੇ ਉਹ مصیبت ਦੇ ਵਿੱਚ ਆ ਤੁਸੀਂ ਉਹਦੀ مدد ਕਰ ਸਕਦੇ ਹੋ ਤਾਂ ضرور ਕਰੋ ਸਤਿਗੁਰ ਸੱਚੇ ਪਾਸ਼ਾ ਬੜੇ ਖੁਸ਼ ਹੋਣਗੇ ਕੋਈ ਜੀਵ ਜੰਤੂ ਕੋਈ ਜਾਨਵਰ ਕੋਈ ਪੰਛੀ ਉਹਨੂੰ ਸਾਡੀ مدد ਦੀ ਲੋੜ ਆ ਉਹਦੀ مدد ਕਰੋ ਸਤਿਗੁਰ ਸੱਚੇ ਪਾਸ਼ਾ ਬੜੇ ਮਿਹਰਬਾਨ ਹੋਣਗੇ ਸੋ ਇਹ ਤਿੰਨ ਚੀਜ਼ਾਂ ਨੇ ਇਹ ਤਿੰਨ ਚੀਜ਼ਾਂ ਪੱਲੇ ਹੋਣ ਤਾਂ ਸਤਿਗੁਰ ਸੱਚੇ ਪਾਸ਼ਾ ਦੀ ਬੇਅੰਤ ਕਿਰਪਾ ਹੁੰਦੀ ਆ ਪਹਿਲਾ ਹੈ ਉਹ ਸਤਿਗੁਰ ਸੱਚੇ ਪਾਸ਼ਾ ਦਾ ਸੱਚਾ ਨਾਮ ਸਾਡਾ ਸਤਿਗੁਰੂ ਸੱਚੇ ਪਾਸ਼ਾ ਜੀ ਤੇ ਆਪਣਾ ਭਰੋਸਾ ਪੂਰਾ ਹੋਵੇ ਦੂਸਰਾ ਸਾਡੀ ਨੀਅਤ ਸੱਚੀ ਸੁੱਚੀ ਹੋਵੇ ਤੀਸਰਾ ਸਾਡੇ ਪੱਲੇ ਸੇਵਾ ਹੋਵੇ ਸੇਵਾ ਦਾ ਫਲ ਇੱਕ ਨਾ ਇੱਕ ਦਿਨ ਜਰੂਰ ਮਿਲਦਾ ਹੈ ਅਤੇ ਇੰਨਾ ਮਿਲਦਾ ਵੀ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ ਤੈ ਤੇਨੇ ਕੰਮ ਕਰਨ ਦੀ ਕੋਸ਼ਿਸ਼ ਕਰਨੀ ਹੈ ਦੇਖਣਾ ਸਤਿਗੁਰੂ ਸੱਚੇ ਪਾਸ਼ਾ ਸਾਡੇ ਮਨ ਦੀਆਂ ਸ਼ੁਭ ਕਾਮਨਾਵਾਂ ਵੀ ਪੂਰੀਆਂ ਕਰਨਗੇ ਅਤੇ ਆਪਣੀ ਮਰਜ਼ੀ ਦੇ ਨਾਲ ਵੀ ਬਹੁਤ ਦਾਤਾਂ ਦਿੰਦੇ ਨੇ ਜੋ ਸਾਡੀ ਸੋਚ ਤੋਂ ਕਿਤੇ ਪਰਿਆ ਹੁੰਦੀਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਕੇ ਇੰਨੇ ਮਿਹਰਬਾਨ ਹੁੰਦੇ ਨੇ ਕਿ ਝੋਲਣਾ ਛੁੱਟੇਗਾ ਗੰਧੀਆਂ ਨੇ ਫਿਰ ਅੱਜ ਤੋਂ ਹੀ ਇਹ ਤਿੰਨ ਕੰਮ ਕਰਨੇ ਸ਼ੁਰੂ ਕਰੀਏ ਇਹ ਤਿੰਨਾ ਕੰਮਾਂ ਦੀ ਦਾਤ ਸਤਿਗੁਰ ਸੱਚੇ ਪਾਸ਼ਾ ਤੋਂ ਮੰਗ ਲਈਏ ਕਿ ਸਤਿਗੁਰ ਸੱਚੇ ਪਾਸ਼ਾ ਕਿਰਪਾ ਕਰੋ ਅਮਰਤ ਵੇਲਾ ਬਖਸ਼ੋ ਅਮਰਤ ਵੇਲੇ ਦਾ ਨਾਮ ਬਖਸ਼ੋ ਆਪ ਜੀ ਦੇ ਪ੍ਰਤੀ ਭਰੋਸਾ ਬਖਸ਼ੋ ਜਿਹੜੀ ਨੀਤ ਦੀ ਖੋਟ ਹੈ ਨਾ ਇਹ ਦੂਰ ਕਰੋ ਸਾਡੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਨਾ ਆਵੇ ਸਾਡੇ ਨਾ ਹੱਥਾਂ ਨੂੰ ਸੇਵਾ ਦਾ ਦਾਨ ਬਖਸ਼ੋ